Daily post punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਣਜੀਤ ਕੌਰ ਤੇ ਵੱਡੀ ਖਬਰ ਦੀ ਗੱਲ ਕਰਾਂਗੇ। ਹਾਲਾਂਕਿ ਕਿਸਾਨ ਦਿੱਲੀ ਦੇ ਵਿੱਚ ਧਰਨਿਆਂ ਤੇ ਨੇ ਤੇ ਇਹਨਾਂ ਧਰਨਿਆਂ ਵਿਚਕਾਰ ਬੀਜੇਪੀ ਆਗੂ ਇਹਨਾਂ ਕਿਸਾਨਾਂ ਦੇ ਨਾਲ ਮੁਲਾਕਾਤ ਕਰਨ ਪਹੁੰਚੇ ਨਹੀਂ ਤੇ ਨਾ ਹੀ ਉਹਨਾਂ ਨਾਲ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਸ ਵਿਚਕਾਰ ਬੀਜੇਪੀ ਆਗੂ ਲਗਾਤਾਰ ਆਪਣੇ ਵਿਵਾਦਤ ਬਿਆਨਾਂ ਦੇ ਕਾਰਨ ਜਾਂ ਫਿਰ ਆਪਣੇ ਕਾਰਨਾਮਿਆਂ ਕਾਰਨ ਚਰਚਾ ਦੇ ਵਿੱਚ ਰਹੇ ਨੇ। ਨਵਾਂ ਨਵਾਂ ਜੋ ਬੀਜੇਪੀ ਆਗੂ ਦਾ ਕਾਰਨਾਮਾ ਸਾਹਮਣੇ ਆਇਆ, ਭਾਜਪਾ ਦਾ ਨੈਸ਼ਨਲ ਸਪੋਕਸਮੈਨ ਹੈ ਇਕਬਾਲ ਸਿੰਘ ਲਾਲਪੁਰਾ, ਜਿਸ ਦੀ ਇੱਕ ਨਵੀਂ ਫੋਟੋ ਤੇ ਆਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਸਬੰਧ ਵਿੱਚ ਉਸਨੇ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਜੋ ਇਹ ਸ਼ਰਮਨਾਕ ਹਰਕਤ ਕੀਤੀ ਹੈ, ਜਿਸ ਤੋਂ ਬਾਅਦ ਸਿੱਖ ਆਗੂਆਂ ਤੇ ਸਿੱਖ ਜਥੇਬੰਦੀਆਂ ਵਿੱਚ ਰੋਸ ਫੈਲ ਗਿਆ। ਦੱਸ ਦਈਏ ਕਿ ਇਕਬਾਲ ਸਿੰਘ ਲਾਲਪੁਰਾ ਨੇ ਨਵੇਂ ਸਾਲ ਤੇ ਕੁਰਸੀ ਤੇ ਬੈਠ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਨ ਦੀ ਇੱਕ ਫੋਟੋ ਪਾਈ ਹੈ ਤੇ ਆਪਣੀ ਫੇਸਬੁੱਕ ਆਈਡੀ ਤੇ ਉਹਨਾਂ ਨੇ ਇਹ ਫੋਟੋ ਪਾਈ ਹੈ, ਜਿਸ ਤੋਂ ਬਾਅਦ ਇਹ ਫੋਟੋ ਵਾਇਰਲ ਹੋਈ ਤਾਂ ਲਗਾਤਾਰ ਇਸ ਫੋਟੋ ਨੂੰ ਦੇਖਣ ਤੋਂ ਬਾਅਦ ਲੋਕਾਂ ਦਾ ਗੁੱਸਾ ਭੜਕ ਗਿਆ। ਇਸ ਫੋਟੋ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਹੈ। ਲਗਾਤਾਰ ਲਾਲਪੁਰਾ ਦੇ ਖਿਲਾਫ ਲੋਕਾਂ ਦਾ ਗੁੱਸਾ ਵੱਧ ਗਿਆ। ਇਹ ਰੂਪ ਨਗਰ ਤੋਂ ਵੱਡੀ ਖਬਰ ਆ ਰਹੀ ਹੈ, ਜਿੱਥੇ ਸੰਗਤਾਂ ਤੇ ਕਿਸਾਨ ਇਕੱਠੀਆਂ ਹੋ ਕੇ ਇਸ ਦੇ ਖਿਲਾਫ ਮੋਰਚਾ ਚਲਾਉਣ ਦੀ ਗੱਲ ਕਹਿ ਰਹੀਆਂ ਨੇ। ਦੱਸ ਦਈਏ ਕਿ ਬੀਜੇਪੀ ਦਾ ਨੈਸ਼ਨਲ ਸਪੋਕਸਮੈਨ ਹੈ ਇਕਬਾਲ ਸਿੰਘ ਲਾਲਪੁਰਾ, ਜਿਸ ਨੇ ਨਵੇਂ ਸਾਲ ਤੇ ਆਪਣੀ ਫੇਸਬੁੱਕ ਆਈਡੀ ਤੇ ਇੱਕ ਫੋਟੋ ਸ਼ੇਅਰ ਕੀਤੀ ਹੈ, ਜਿਸ ਵਿੱਚ ਉਹ ਇੱਕ ਕੁਰਸੀ ਤੇ ਸਾਹਮਣੇ ਟੇਬਲ ਲਗਾਇਆ ਹੋਇਆ। ਫੋਟੋ 'ਚ ਤੁਸੀਂ ਦੇਖ ਸਕਦੇ ਹੋ, ਜਿਸ ਤੇ ਟੇਬਲ ਨੁਮਾ ਚੀਜ਼ ਤੇ ਉਹ ਬੈਠਾ ਹੋਇਆ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਨ ਦੀ ਜੋ ਹੈ ਉਹ ਇਸ ਨੂੰ ਢੋਂਗ ਕਹਿ ਲਓ ਜਾਂ ਫਿਰ ਪੜ੍ਹਨ ਦੀ ਜੋ ਉਸਨੇ ਫੋਟੋ ਪਾਈ ਹੈ, ਜਿਸ ਤੋਂ ਬਾਅਦ ਲਗਾਤਾਰ ਕਿਸਾਨ ਜੋ ਨੇ ਔਰ ਕਿਸਾਨ ਜਥੇਬੰਦੀਆਂ ਦੀ ਜੇਕਰ ਗੱਲ ਕਰਾਂਗੇ ਜਾਂ ਫਿਰ ਨੌਜਵਾਨਾਂ ਦੀ ਗੱਲ ਕਰਾਂਗੇ, ਉਹਨਾਂ ਦਾ ਗੁੱਸਾ ਭੜਕ ਗਿਆ। ਇਸ ਤੋਂ ਬਾਅਦ ਗੱਲ ਕਰੀਏ ਇਸ ਪੂਰੇ ਮਾਮਲੇ ਤੇ ਇੱਕ ਆਡੀਓ ਵੀ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਤੁਹਾਨੂੰ ਆਡੀਓ ਸੁਣਾ ਦਿੰਦੇ ਆ ਕਿ ਇਸ ਫੋਟੋ ਦੇ ਵਾਇਰਲ ਹੋਣ ਤੋਂ ਬਾਅਦ ਜੋ ਆਡੀਓ ਵਾਇਰਲ ਹੋ ਰਹੀ ਹੈ।
ਅਕਾਲ ਤਖਤ ਤੇ ਪਹੁੰਚਾਉਣਾ ਚਾਹੀਦਾ, ਇਸ ਬੰਦੇ ਨੂੰ ਅਕਾਲ ਤਖਤ ਤੇ ਤਲਬ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ। ਜੋ ਕੁਛ ਇਹ ਕਰ ਰਿਹਾ ਹੈ ਗੁਰਮਰਿਆਦਾ ਦਾ ਘਾਣ ਹੈ ਜੀ। ਇਹ ਮੁੱਦਾ ਅਕਾਲ ਤਖਤ ਤੇ ਪਹੁੰਚਾਉਣਾ ਚਾਹੀਦਾ, ਇਸ ਬੰਦੇ ਨੂੰ ਅਕਾਲ ਤਖਤ ਤੇ ਤਲਬ ਹੋਣਾ ਚਾਹੀਦਾ। ਆਹ ਤਾਂ ਕੋਈ ਗੱਲੇ ਨਹੀਂ ਬਣਦੀ ਇਹਨਾਂ ਦਾ ਇੱਕ।
ਇਸ ਤੋਂ ਪਹਿਲਾਂ ਦੀ ਇੱਕ ਆਡੀਓ ਵਾਇਰਲ ਹੋ ਰਹੀ ਹੈ, ਤੁਹਾਨੂੰ ਉਹ ਸੁਣਾਉਂਦੇ ਆ ਕਿ ਕਿਸ ਤਰ੍ਹਾਂ ਨਾਲ ਇਸ ਫੋਟੋ ਦੇ ਵਾਇਰਲ ਹੋਣ ਤੋਂ ਬਾਅਦ ਲਗਾਤਾਰ ਨੌਜਵਾਨਾਂ ਦੇ ਵਿੱਚ ਗੁੱਸਾ ਹੈ।
ਕੱਲ ਨੂੰ ਆ ਜਾਓ ਜੀ ਸਵੇਰ ਨੂੰ ਨੌ ਵਜੇ ਗੁਰਦੁਆਰਾ ਚੌਥੀ ਸਿੰਘ ਸ਼ਹੀਦਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ। ਜੋ ਕੁਛ ਇਹ ਕਰ ਰਿਹਾ ਹੈ ਗੁਰਮਰਿਆਦਾ ਦਾ ਘਾਣ ਹੈ ਜੀ। ਇਹ ਮੁੱਦਾ ਅਕਾਲ ਤਖਤ ਤੇ ਪਹੁੰਚਾਉਣਾ ਚਾਹੀਦਾ, ਇਸ ਬੰਦੇ ਨੂੰ ਅਕਾਲ ਤਖਤ ਤੇ ਤਲਬ ਹੋਣਾ ਚਾਹੀਦਾ। ਆਹ ਤਾਂ ਕੋਈ ਗੱਲੇ ਨਹੀਂ ਬਣਦੀ ਇਹਨਾਂ ਦਾ। ਇੱਕ ਗੁਰੂ ਗ੍ਰੰਥ ਸਾਹਿਬ ਨੂੰ ਖੜਾਉਣਾ ਇੱਕ ਆਮ ਪੁਸਤਕ ਵਾਂਗੂ ਮੋਹਰਾ ਖੁੱਲਿਆ ਵਾ ਕਿਤਾਬ, ਅਸੀਂ ਕਿਤਾਬ ਪੜ੍ਹਦੇ, ਬਿਲਕੁਲ ਗੁਰਮਰਿਆਦਾ ਦੇ ਉਲਟ ਹੈ, ਉਲਟ ਹੈ ਇਹ। ਕੁਰਸੀ ਤੇ ਬਹਿ ਕੇ ਪੜ੍ਹਨਾ ਟੇਬਲ ਤੇ, ਨਾਲੇ ਜਿਹੜਾ ਮਹਾਰਾਜ ਦਾ ਪ੍ਰਕਾਸ਼ ਹੀ ਨਾ ਕਰਿਆ ਵਾ। ਮੈਨੂੰ ਕਿੱਥੇ ਤੱਕ ਆਸ ਹੈ ਵੀ ਉੱਪਰ ਚੰਦੋਆ ਸਾਹਿਬ ਵੀ ਹੋਣਾ ਨਹੀਂ ਹੈ, ਇੱਦਾਂ ਰੱਖਿਆ ਵਾ ਇਹਨੇ।
ਇਹ ਗੱਲ ਦੀ ਨਾ ਅਕਾਲ ਤਖਤ ਸਾਹਿਬ ਤੇ ਪਹੁੰਚਾਓ ਕਿਸੇ ਤਰੀਕੇ ਨਾਲ, ਇਸ ਬੰਦੇ ਨੂੰ ਤਲਬ ਕਰੋ।
ਬਿਲਕੁਲ, ਇਸ ਫੋਟੋ ਦੇ ਵਾਇਰਲ ਹੋਣ ਤੋਂ ਬਾਅਦ ਲਗਾਤਾਰ ਬੀਜੇਪੀ ਆਗੂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿੱਚ ਤਲਬ ਕਰਨ ਦੀ ਜੋ ਮੰਗ ਹੈ ਇਹਨਾਂ ਨੌਜਵਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸ ਫੋਟੋ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਇੱਕ ਕੁਰਸੀ ਦੇ ਉੱਪਰ ਬੈਠ ਕੇ ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਰਹੇ ਨੇ ਤੇ ਆਪਣੀ ਫੇਸਬੁੱਕ ਆਈਡੀ ਤੇ ਉਹਨਾਂ ਨੇ ਇਹ ਫੋਟੋ ਪਾਈ ਹੈ, ਜਿਸ ਤੋਂ ਬਾਅਦ ਫੋਟੋ ਵਾਇਰਲ ਹੋਈ ਤਾਂ ਲਗਾਤਾਰ ਇਕਬਾਲ ਸਿੰਘ ਦੇ ਖਿਲਾਫ ਨੌਜਵਾਨਾਂ ਤੇ ਹੋਰ ਸਿੱਖ ਜਥੇਬੰਦੀਆਂ ਦਾ ਗੁੱਸਾ ਭੜਕ ਗਿਆ। ਪੂਰੇ ਮਾਮਲੇ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਅਸੀਂ ਗੱਲ ਕਰਾਂਗੇ ਸਾਡੇ ਪੱਤਰਕਾਰ ਗੌਰਵ ਰਾਣਾ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜੋ ਭਾਜਪਾ ਆਗੂ ਨੇ ਇਹਨਾਂ ਆਪਣੀਆਂ ਹਰਕਤਾਂ ਦੇ ਕਾਰਨ ਚਰਚਾ ਵਿੱਚ ਰਹੇ ਨੇ, ਚਾਹੇ ਉਹ ਹਰਕਤਾਂ ਵਿਵਾਦਤ ਬਿਆਨ ਹੋਣ ਜਾਂ ਫਿਰ ਇਸ ਤਰ੍ਹਾਂ ਦੀਆਂ ਸ਼ਰਮਨਾਕ ਘਟਨਾਵਾਂ, ਜਿਸ ਤੋਂ ਬਾਅਦ ਹੁਣ ਲਗਾਤਾਰ ਜੋ ਹੈ ਸਿੱਖ ਜਥੇਬੰਦੀਆਂ ਵਿੱਚ ਗੁੱਸੇ ਦੀ ਲਹਿਰ ਹੈ ਕਿ ਲਗਾਤਾਰ ਅਗਰ ਬੀਜੇਪੀ ਆਗੂ ਕਿਸਾਨਾਂ ਦੇ ਹੱਕ ਦੇ ਵਿੱਚ ਖੜੇ ਨਹੀਂ ਹੋ ਸਕਦੇ ਤੇ ਇਸ ਤਰ੍ਹਾਂ ਦੀਆਂ ਸ਼ਰਮਨਾਕ ਪੋਸਟਾਂ ਪਾ ਕੇ ਉਹ ਸਿੱਖ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾ ਸਕਦੇ। ਪੂਰੇ ਮਾਮਲੇ ਤੇ ਸਾਡੇ ਨਾਲ ਗੱਲ ਕਰਨ ਲਈ ਜੁੜ ਚੁੱਕੇ ਨੇ ਸਾਡੇ ਪੱਤਰਕਾਰ ਗੌਰਵ ਰਾਣਾ। ਜੀ ਗੌਰਵ, ਕੀ ਹੈ ਪੂਰਾ ਮਾਮਲਾ ਤੇ ਇਹ ਫੋਟੋ ਵਾਇਰਲ ਹੋ ਰਹੀ ਹੈ ਜਿਸ ਤੋਂ ਬਾਅਦ ਲਗਾਤਾਰ ਸਿੱਖ ਜਥੇਬੰਦੀਆਂ ਦਾ ਗੁੱਸਾ ਭੜਕ ਰਿਹਾ?
ਜੀ ਬਿਲਕੁਲ, ਕੱਲ ਨਵੇਂ ਵਰੇ ਤੇ ਜੋ ਭਾਜਪਾ ਦੇ ਨੈਸ਼ਨਲ ਸਪੋਕਸਮੈਨ ਨਿਯੁਕਤ ਕੀਤੇ ਗਏ ਨੇ ਲਾਲਪੁਰਾ, ਡਿਸਟ੍ਰਿਕਟ ਰੂਪਨਗਰ ਦੇ ਨਾਲ ਸੰਬੰਧਿਤ ਨੇ, ਇਹਨਾਂ ਨੇ ਆਪਣੇ ਪਿੰਡ ਕਲਮਾ ਵਿਖੇ ਜੋ ਫਾਰਮ ਹਾਊਸ ਬਣਾਇਆ ਉਸ ਦੇ ਵਿੱਚ ਗੁਰੂ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਹੈ। ਤੇ ਕੱਲ ਇਹਨਾਂ ਨੇ ਇੱਕ ਫੋਟੋ ਆਪਣੀ ਫੇਸਬੁੱਕ ਆਈਡੀ ਤੇ ਪਾਈ, ਜਿਸ ਦੇ ਵਿੱਚ ਕੀ ਦਿਖਾਈ ਦੇ ਰਿਹਾ ਕਿ ਇਹ ਕਿਸੇ ਰੂਮ ਦੇ ਵਿੱਚ ਬੈਠੇ ਨੇ ਤੇ ਗੁਰੂ ਮਹਾਰਾਜ ਦੇ ਜੋ ਗ੍ਰੰਥ ਸਾਹਿਬ ਆ ਉਹਨੂੰ ਪੜ੍ਹ ਰਹੇ ਨੇ, ਪਰ ਇਹ ਕਿਸੇ ਕੁਰਸੀ ਤੇ ਬੈਠੇ ਨੇ ਤੇ ਜਿਸ ਜਗ੍ਹਾ ਤੇ ਗ੍ਰੰਥ ਸਾਹਿਬ ਰੱਖਿਆ ਹੈ ਉਹ ਵੀ ਇੱਕ ਨਾਰਮਲ ਮੇਜ਼ ਦਿਖਾਈ ਦੇ ਰਿਹਾ ਹੈ। ਜਿਸ ਤੋਂ ਬਾਅਦ ਇਹਨਾਂ ਦੀ ਇਹ ਫੋਟੋ ਜੋ ਸਿੱਖ ਸੰਗਤ ਦੇ ਜਾਂ ਜੋ ਧਾਰਮਿਕ ਮਾਨਤਾਵਾਂ ਦੇ ਨਾਲ ਜੁੜੇ ਲੋਕ ਸੀ ਉਹਨਾਂ ਨੇ ਵਾਇਰਲ ਕਰ ਦਿੱਤੀ ਵੱਖ-ਵੱਖ ਗਰੁੱਪਾਂ ਦੇ ਵਿੱਚ। ਉਸ ਤੋਂ ਬਾਅਦ ਕਾਫੀ ਵਿਵਾਦ ਹੋ ਗਿਆ ਤੇ ਸਿੱਖ ਸੰਗਤਾਂ ਨੇ ਅੱਜ ਇੱਕ ਵੱਡੀ ਇਕੱਤਰਤਾ ਚੌਂਤੀ ਸਿੰਘ ਸ਼ਹੀਦ ਗੁਰਦੁਆਰਾ ਬੁੰਗਾ ਸਾਹਿਬ ਜ਼ਿਲ੍ਹਾ ਰੂਪਨਗਰ ਦੇ ਵਿੱਚ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਧਾਰਮਿਕ ਮਰਿਆਦਾਵਾਂ ਦੀ ਉਲੰਘਣਾ ਹੈ, ਜੋ ਨਿਯਮ ਹੁੰਦੇ ਨੇ ਗੁਰੂ ਮਹਾਰਾਜ ਦੇ ਪ੍ਰਕਾਸ਼ ਦੇ, ਉੱਥੇ ਚੰਦੋਆ ਸਾਹਿਬ ਵੀ ਹੈ ਜਾਂ ਨਹੀਂ ਹੈ, ਪੀੜਾ ਸਾਹਿਬ ਉੱਤੇ ਪ੍ਰਕਾਸ਼ ਹੋਣਾ ਚਾਹੀਦਾ ਤੇ ਚੌਕੜਾ ਮਾਰ ਕੇ ਇਹਨੂੰ ਗ੍ਰੰਥ ਸਾਹਿਬ ਮਹਾਰਾਜ ਨੂੰ ਪੜ੍ਹਨ ਦਾ ਇੱਕ ਨਿਯਮ ਬਣਾਇਆ ਹੋਇਆ ਹੈ, ਜੋ ਇੱਕ ਪ੍ਰਥਾ ਚੱਲਦੀ ਹੈ, ਉਹ ਸਾਰੀਆਂ ਚੀਜ਼ਾਂ ਉੱਥੇ ਨਹੀਂ ਦੇਖਣ ਨੂੰ ਮਿਲੀਆਂ। ਇਸ ਕਰਕੇ ਇਹ ਇੱਕ ਇੱਕ ਤਰ੍ਹਾਂ ਦੀ ਬੇਅਦਬੀ ਹੈ ਤੇ ਉਹਨਾਂ ਨੇ ਇਸ ਪੂਰੇ ਮਾਮਲੇ ਵਿੱਚ ਅਕਾਲ ਤਖਤ ਤੋਂ ਕਾਰਵਾਈ ਦੀ ਮੰਗ ਕੀਤੀ ਹੈ। ਉੱਥੇ ਹੁਣ ਇਕੱਤਰਤਾ ਲੋਕਾਂ ਦੀ ਹੋਣੀ ਸ਼ੁਰੂ ਹੋ ਗਈ ਹੈ। ਤੇ ਇਸ ਵਿੱਚ ਇੱਕ ਹੋਰ ਵੱਡੀ ਗੱਲ ਇਹ ਹੈ ਕਿ ਉਹਨਾਂ ਦਾ ਆਰੋਪ ਹੈ ਕਿ ਇਹ ਪਹਿਲਾਂ ਵੀ ਕਿਸਾਨ ਅੰਦੋਲਨ ਦੇ ਮੁੱਦੇ ਤੇ ਕਿਸਾਨਾਂ ਦੇ ਖਿਲਾਫ ਬੋਲਦੇ ਰਹੇ ਤੇ ਗੁਰੂ ਮਹਾਰਾਜ ਦੇ ਘਰ ਵਿੱਚ ਪ੍ਰਕਾਸ਼ ਜੋ ਕੀਤਾ ਹੈ ਉਸ ਦੇ ਵਿੱਚ ਜੋ ਨਿਯਮਾਂ ਦੀ ਪਾਲਣਾ ਨਹੀਂ ਹੋ ਰਹੀ ਹੈ, ਇਸ ਕਰਕੇ ਉੱਥੋਂ ਗੁਰੂ ਮਹਾਰਾਜ ਦਾ ਪ੍ਰਕਾਸ਼ ਜਿਹੜਾ ਅਕਾਲ ਤਖਤ ਆਪਣੇ ਉਹਦੇ ਵਿੱਚ ਲੈ ਲਏ।
ਜੀ ਗੌਰਵ, ਅਗਰ ਗੱਲ ਕਰੀਏ ਤਾਂ ਖੁਦ ਨੂੰ ਸਿੱਖ ਵਿਦਵਾਨ ਹੋਣ ਦਾ ਪ੍ਰਚਾਰ ਕਰਦੇ ਨੇ ਇਹ ਲਗਾਤਾਰ, ਕਹਿੰਦੇ ਨੇ ਕਿ ਮੈਂ ਬਹੁਤ ਵੱਡਾ ਸਿੱਖ ਵਿਦਵਾਨ ਹਾਂ ਤੇ ਲਗਾਤਾਰ ਜੋ ਹੈ ਇਸ ਸਿੱਖ ਵਿਦਵਾਨ ਹੋਣ ਦੇ ਨਾਤੇ ਪ੍ਰਚਾਰ ਵੀ ਕਰਦੇ ਰਹਿੰਦੇ ਨੇ, ਪਰ ਇਸ ਤਰ੍ਹਾਂ ਦੀ ਜੋ ਹਰਕਤ ਕੀਤੀ ਗਈ ਹੈ, ਕੀ ਲੱਗਦਾ ਹੈ ਕਿ ਜਾਣ ਬੁੱਝ ਕੇ ਕੀਤੀ ਗਈ ਹੈ ਭਾਜਪਾ ਵੱਲੋਂ?
ਜੀ ਬਿਲਕੁਲ, ਇਹ ਇਹ ਇਲਾਕੇ ਵਿੱਚ ਵੀ ਤੇ ਜ਼ਿਲ੍ਹੇ ਵਿੱਚ ਵੀ ਜਦ ਵੀ ਕਦੀ ਆਪਣੀ ਕਰਦੇ ਨੇ, ਆਪਣਾ ਪ੍ਰਚਾਰ ਕਰਦੇ ਨੇ ਜਾਂ ਕਿਤੇ ਜਾਂਦੇ ਸੀ, ਜਦੋਂ ਨੈਸ਼ਨਲ ਸਪੋਕਸਮੈਨ ਦਾ ਇਹਨਾਂ ਨੂੰ ਅਹੁਦਾ ਕਰੀਬ ਛੇ ਸੱਤ ਮਹੀਨੇ ਪਹਿਲਾਂ ਮਿਲਿਆ, ਉਸ ਤੋਂ ਪਹਿਲਾਂ ਇਹ ਸਿੱਖ ਵਿਦਵਾਨ ਦੇ ਤੌਰ ਤੇ ਹੀ ਵਿਚਰਦੇ ਸੀ ਤੇ ਲੋਕਾਂ ਨੇ ਰੋਹ ਭਰਪੂਰ ਇੱਕ ਹੋਰ ਫੋਟੋ ਜੋ ਵਾਇਰਲ ਕਰ ਦਿੱਤੀ ਹੈ, ਜਿਸ ਵਿੱਚ ਕਿਸੇ ਧਰਨੇ ਵਿੱਚ ਇਹ ਨੀਚੇ ਦਰੀ ਉੱਤੇ ਚੌਕੜਾ ਮਾਰ ਕੇ ਬੈਠੇ ਨੇ, ਪਰ ਜਦੋਂ ਪ੍ਰਕਾਸ਼ ਮਹਾਰਾਜ ਦਾ ਕੀਤਾ ਹੈ ਤੇ ਜਦੋਂ ਗ੍ਰੰਥ ਸਾਹਿਬ ਪੜ੍ਹ ਰਹੇ ਨੇ ਤਾਂ ਕੁਰਸੀ ਉੱਤੇ ਬੈਠੇ ਨੇ। ਸੋ ਇਹ ਇੱਕ ਵੱਡੀ ਸਮੱਸਿਆ ਖੜੀ ਹੋ ਗਈ ਹੈ, ਇੱਕ ਜਾਂਚ ਦਾ ਵਿਸ਼ਾ ਬਣ ਗਿਆ ਹੈ ਕਿ ਜਾਣਬੁੱਝ ਕੇ ਕੀਤਾ ਗਿਆ ਹੈ ਜਾਂ ਫਿਰ ਇਹ ਇਹ ਕਿਸ ਤਰ੍ਹਾਂ ਦੇ ਨਾਲ ਇਹ ਵਿਦਵਾਨ ਹੋਣ ਦੇ ਬਾਵਜੂਦ ਇਹਨਾਂ ਇਹਨਾਂ ਨਿਯਮਾਂ ਦੀ ਉਲੰਘਣਾ ਕਰਦੇ ਪਾਏ ਗਏ ਨੇ। ਇਸ ਪੂਰੇ ਮਾਮਲੇ ਲੈ ਕੇ ਇੱਕ ਵੱਡੀ ਇਕੱਤਰਤਾ ਤੇ ਵੱਡੀ ਮੀਟਿੰਗ ਵੱਖ-ਵੱਖ ਜਥੇਬੰਦੀਆਂ ਦੀ ਥੋੜ੍ਹੀ ਦੇਰ ਬਾਅਦ ਸ਼ੁਰੂ ਹੋਣ ਜਾ ਰਹੀ ਹੈ।
ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਧਰਨੇ ਵਿੱਚ ਹਮੇਸ਼ਾ ਚੌਕੜੀ ਮਾਰ ਕੇ ਬੈਠਦੇ ਨੇ, ਪਰ ਇਸ ਤਰ੍ਹਾਂ ਜਦੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹ ਰਹੇ ਨੇ ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਮਰਿਆਦਾ ਦਾ ਉਲੰਘਣ ਕਰ ਰਹੇ ਨੇ ਤੇ ਇਸ ਨੂੰ ਲੈ ਕੇ ਕਾਫੀ ਜ਼ਿਆਦਾ ਰੋਸ ਹੈ।
ਜੀ ਬਿਲਕੁਲ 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 ਇਸੇ ਚੀਜ਼ਾਂ ਨੂੰ ਲੈ ਕੇ ਸੰਗਤ ਵਿੱਚ ਭਾਰੀ ਗੁੱਸਾ ਹੈ ਕਿ ਜੋ ਵਿਦਵਾਨ ਆਪਣੇ ਆਪ ਨੂੰ ਕਹਾਉਂਦੇ ਨੇ ਤੇ ਇੱਕ ਅਨੰਦਪੁਰ ਸਾਹਿਬ ਦੇ ਨਾਮੀ ਜੋ ਸੰਸਥਾ ਦੇ ਉੱਥੇ ਵੱਡੇ ਪੱਧਰ ਤੇ ਉਹਦੇ ਅਹੁਦੇਦਾਰ ਵੀ ਨਿਯੁਕਤ ਨੇ। ਸੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਉਹਨਾਂ 'ਚ ਗੁੱਸਾ ਹੈ ਕਿ ਇੱਕ ਅਸੀਂ ਵਿਦਵਾਨ ਵੀ ਕਹਿੰਦੇ ਆਪਣੇ ਆਪ ਨੂੰ, ਇੱਕ ਅਸੀਂ ਆਪਣੇ ਆਪ ਨੂੰ ਸਿੱਖ ਪੰਥ ਦੇ ਅੱਗੇ ਜੋ ਜੋ ਨਿਯਮਾਂ ਤੇ ਚੱਲਣ ਵਾਲੇ ਵੀ ਆਖਦੇ ਆ, ਪਰ ਐਡੀ ਵੱਡੀ ਗਲਤੀ ਕਿਸ ਤਰ੍ਹਾਂ ਕਰ ਦਿੱਤੀ ਹੈ, ਇਹ ਪੂਰਾ ਮਾਮਲਾ ਵਿਵਾਦਿਤ ਬਣਿਆ ਹੋਇਆ।
ਜੀ ਗੌਰਵ, ਬਹੁਤ ਬਹੁਤ ਧੰਨਵਾਦ ਤੁਹਾਡਾ ਪੂਰੀ ਜਾਣਕਾਰੀ ਲਈ। ਸਾਡੇ ਪੱਤਰਕਾਰ ਸਨ ਗੌਰਵ ਰਾਣਾ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਲਗਾਤਾਰ ਲੋਕਾਂ ਦਾ ਗੁੱਸਾ ਹੈ, ਜੋ ਕਿਸਾਨ ਚਾਹੇ ਜਥੇਬੰਦੀਆਂ ਹੋਣ, ਚਾਹੇ ਕਿਸਾਨ ਜਥੇਬੰਦੀਆਂ ਹੋਣ ਜਾਂ ਫਿਰ ਸਿੱਖ ਜਥੇਬੰਦੀਆਂ ਹੋਣ, ਇਸ ਤਸਵੀਰ ਤੋਂ ਬਾਅਦ ਲਗਾਤਾਰ ਲੋਕਾਂ ਦਾ ਗੁੱਸਾ ਭੜਕ ਰਿਹਾ, ਕਿਉਂਕਿ ਗੁੱਸਾ ਭੜਕਣਾ ਲਾਜ਼ਮੀ ਵੀ ਹੈ, ਕਿਉਂਕਿ ਇਸ ਤੋਂ ਬਾਅਦ ਜੋ ਤੁਹਾਨੂੰ ਦੱਸ ਦਈਏ ਕਿ ਹਾਲਾਂਕਿ ਖੁਦ ਨੂੰ ਸਿੱਖ ਵਿਦਵਾਨ ਹੋਣ ਦਾ ਦਾਅਵਾ ਕਰਦੇ ਨੇ, ਪਰ ਇਸ ਤਰ੍ਹਾਂ ਦੀਆਂ ਘਟਨਾਵਾਂ ਦੇ ਨਾਲ ਉਹ ਆਖਿਰ ਕੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਲਗਾਤਾਰ ਬੀਜੇਪੀ ਆਗੂ ਆਪਣੇ ਵਿਵਾਦਤ ਬਿਆਨਾਂ ਕਾਰਨ ਜਾਂ ਫਿਰ ਇਹਨਾਂ ਹਰਕਤਾਂ ਦੇ ਕਾਰਨ ਚਰਚਾ ਵਿੱਚ ਨੇ। ਤੁਹਾਨੂੰ ਇੱਕ ਵਾਰ ਫਿਰ ਤੋਂ ਸੁਣਾ ਦਿੰਦੇ ਹਾਂ ਆਡੀਓ ਜੋ ਵਾਇਰਲ ਹੋ ਰਹੀ ਹੈ ਇਸ ਤਸਵੀਰ ਦੇ ਨਾਲ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਗੁੱਸਾ ਲੋਕਾਂ 'ਚ ਭੜਕ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ। ਜੋ ਕੁਛ ਇਹ ਕਰ ਰਿਹਾ ਹੈ ਗੁਰਮਰਿਆਦਾ ਦਾ ਘਾਣ ਹੈ ਜੀ। ਇਹ ਮੁੱਦਾ ਅਕਾਲ ਤਖਤ ਤੇ ਪਹੁੰਚਾਉਣਾ ਚਾਹੀਦਾ। ਇਸ ਬੰਦੇ ਨੂੰ ਅਕਾਲ ਤਖਤ ਤੇ ਤਲਬ ਹੋਣਾ ਚਾਹੀਦਾ। ਆਹ ਤਾਂ ਕੋਈ ਗੱਲੇ ਨਹੀਂ ਬਣਦੀ। ਇਹਨਾਂ ਦਾ ਇੱਕ ਗੁਰੂ ਗ੍ਰੰਥ ਸਾਹਿਬ ਨੂੰ ਖੜਾਉਣਾ ਇੱਕ ਆਮ ਪੁਸਤਕ ਵਾਂਗੂ ਮੋਹਰਾ ਖੁੱਲਿਆ ਵਾ, ਕਿਤਾਬ ਅਸੀਂ ਕਿਤਾਬ ਪੜ੍ਹਦੇ। ਬਿਲਕੁਲ ਗੁਰਮਰਿਆਦਾ ਦੇ ਉਲਟ ਹੈ, ਉਲਟ ਹੈ ਇਹ ਕੁਰਸੀ ਤੇ ਬਹਿ ਕੇ ਪੜ੍ਹਨਾ ਟੇਬਲ ਤੇ। ਨਾਲੇ ਜਿਹੜਾ ਮਹਾਰਾਜ ਦਾ ਪ੍ਰਕਾਸ਼ ਹੀ ਨਾ ਕਰਿਆ ਵਾ, ਮੈਨੂੰ ਕਿੱਥੇ ਤੱਕ ਆਸ ਹੈ ਵੀ ਉੱਪਰ ਚੰਦੋਆ ਸਾਹਿਬ ਵੀ ਹੋਣਾ ਨਹੀਂ ਹੈ, ਇੱਦਾਂ ਹੀ ਰੱਖਿਆ ਵਾ ਇਹਨੇ। ਇਹ ਗੱਲ ਦੀ ਨਾ ਅਕਾਲ ਤਖਤ ਸਾਹਿਬ ਤੇ ਪਹੁੰਚਾਓ ਕਿਸੇ ਤਰੀਕੇ ਨਾਲ, ਇਸ ਬੰਦੇ ਨੂੰ ਤਲਬ ਕਰੋ।
ਜੀ ਲਗਾਤਾਰ ਜੋ ਤੁਹਾਨੂੰ ਦੱਸ ਦਈਏ ਕਿ ਆਡੀਓ ਹੈ ਜੋ ਵਾਇਰਲ ਹੋ ਰਹੀ ਹੈ ਇਸ ਤਸਵੀਰ ਦੇ ਨਾਲ, ਜਿਸ ਵਿੱਚ ਇਹ ਬੀਜੇਪੀ ਆਗੂ ਨੇ ਨਵਾਂ ਕਾਰਾ ਕੀਤਾ ਹੈ। ਭਾਜਪਾ ਦਾ ਨੈਸ਼ਨਲ ਸਪੋਕਸਮੈਨ ਦੱਸਿਆ ਜਾ ਰਿਹਾ ਕਿ ਹਾਲਾਂਕਿ ਸਿੱਖ ਵਿਦਵਾਨ ਹੋਣ ਦਾ ਵੀ ਖੁਦ ਨੂੰ ਪ੍ਰਚਾਰ ਕਰਦਾ ਹੈ। ਨੈਸ਼ਨਲ ਸਪੋਕਸਮੈਨ ਥੋੜੀ ਦੇਰ ਪਹਿਲਾਂ ਹੀ ਲਾਇਆ ਗਿਆ ਸੀ ਭਾਜਪਾ ਨੇ ਤੇ ਫੋਟੋ ਵਾਇਰਲ ਹੋਈ ਤਾਂ ਆਪਣੇ ਆਪ ਹੀ ਇਹ ਇੱਕ ਵਿਵਾਦਾਂ ਦਾ ਕਾਰਨ ਬਣ ਗਈ। ਹਾਲਾਂਕਿ ਭਾਜਪਾ ਆਗੂ ਲਗਾਤਾਰ ਵਿਵਾਦਾਂ ਵਿੱਚ ਨਹੀਂ, ਇਹ ਪਹਿਲੀ ਕੋਈ ਗੱਲ ਨਹੀਂ ਹੈ ਕਿ ਜਿਸ ਤੋਂ ਬਾਅਦ ਕਿ ਭਾਜਪਾ ਆਗੂ ਨੇ ਇਸ ਤਰ੍ਹਾਂ ਦੇ ਨਾਲ ਕੋਈ ਵਿਵਾਦਤ ਘਟਨਾ ਨੂੰ ਅੰਜਾਮ ਦਿੱਤਾ ਹੋਵੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਭਾਜਪਾ ਦੇ ਸਾਬਕਾ ਕੈਬਨਿਟ ਮੰਤਰੀ ਤੀਕਸ਼ਣ ਸੂਦ ਨੇ ਬਿਆਨ ਦਿੱਤਾ ਸੀ, ਜਿਸ ਨੇ ਕਿਹਾ ਸੀ ਕਿ ਜੋ ਕਿਸਾਨੀ ਸੰਘਰਸ਼ ਵਿੱਚ ਸ਼ਾਮਲ ਹੁੰਦੇ ਨੇ ਉਹ ਪਿਕਨਿਕ ਮਨਾਉਣ ਜਾ ਰਹੇ ਨੇ, ਜਿਸ ਤੋਂ ਬਾਅਦ ਕਿਸਾਨਾਂ ਦਾ ਗੁੱਸਾ ਵੀ ਭੜਕਿਆ ਸੀ ਤੇ ਕਿਸਾਨਾਂ ਨੇ ਇਸ ਦੇ ਲਈ ਵਿਰੋਧ ਵੀ ਜਤਾਇਆ ਸੀ। ਹਾਲਾਂਕਿ ਵਿਰੋਧ ਜਤਾਉਣ ਵਾਲੇ ਜਿਨ੍ਹਾਂ ਨੇ ਕੈਬਨਿਟ ਮੰਤਰੀ, ਸਾਬਕਾ ਕੈਬਨਿਟ ਮੰਤਰੀ ਦੇ ਘਰ ਦੇ ਵਿੱਚ ਗੋਹਾ ਸੁੱਟਿਆ ਸੀ, ਉਹਨਾਂ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਗਿਆ ਸੀ। ਪਰ ਇਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਇਹ ਇੱਕ ਨਵਾਂ ਮਾਮਲਾ ਹੈ, ਜਿਸ ਤੋਂ ਬਾਅਦ ਲਗਾਤਾਰ ਖੁਦ ਨੂੰ ਸਿੱਖ ਵਿਦਵਾਨ ਹੋਣ ਦਾ ਪ੍ਰਚਾਰ ਕਰਦੇ ਆ ਰਹੇ ਸ਼ਖਸ ਵੱਲੋਂ ਇਸ ਤਰ੍ਹਾਂ ਦੀ ਸ਼ਰਮਨਾਕ ਘਟਨਾ ਕੀਤੀ ਗਈ ਹੈ। ਇਸ ਤਰ੍ਹਾਂ ਦੀ ਸ਼ਰਮਨਾਕ ਜਿਹੜੀ ਘਟਨਾ ਕਹਿ ਸਕਦੇ ਉਸ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਲਗਾਤਾਰ ਸਿੱਖ ਜਥੇਬੰਦੀਆਂ ਦਾ ਜੋ ਗੁੱਸਾ ਉਹ ਭੜਕ ਰਿਹਾ। ਹਾਲਾਂਕਿ ਤੁਸੀਂ ਤਸਵੀਰ ਵਿੱਚ ਦੇਖ ਸਕਦੇ ਹੋ ਕਿ ਇਹ ਕਿਸ ਤਰ੍ਹਾਂ ਨਾਲ ਬੇਅਦਬੀ ਕਰ ਰਿਹਾ, ਜਿਸ ਤੋਂ ਬਾਅਦ ਇਹ ਗੁੱਸਾ ਭੜਕਣਾ ਵੀ ਲਾਜ਼ਮੀ ਹੈ। ਤਸਵੀਰ ਸਾਫ਼ ਤੌਰ ਤੇ ਆਪਣੇ ਆਪ 'ਚ ਬਿਆਨ ਕਰਦੀ ਹੈ ਪੂਰੀ ਤਰ੍ਹਾਂ ਨਾਲ ਕਿਸ ਤਰ੍ਹਾਂ ਨਾਲ ਬੇਅਦਬੀ ਕੀਤੀ ਗਈ। ਜੇਕਰ ਤੁਸੀਂ ਸਿੱਖ ਮਰਿਆਦਾ ਦੇ ਤਹਿਤ ਚੱਲ ਨਹੀਂ ਸਕਦੇ, ਜੇਕਰ ਤੁਸੀਂ ਉਸ ਦਾ ਪਾਲਣ ਨਹੀਂ ਕਰ ਸਕਦੇ, ਤਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਵੀ ਨਹੀਂ ਦੇਣਾ ਚਾਹੀਦਾ ਜਿਸ ਦੇ ਨਾਲ ਕਿਸੇ ਦੀਆਂ ਭਾਵਨਾਵਾਂ ਭੜਕਣ। ਦੱਸ ਦਈਏ ਕਿ ਲਗਾਤਾਰ ਇਹ ਫੋਟੋ ਤੇ ਆਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਹਾਲਾਂਕਿ ਇਕਬਾਲ ਸਿੰਘ ਲਾਲਪੁਰਾ ਨੇ ਆਪਣੇ ਫੇਸਬੁੱਕ ਆਈਡੀ ਤੇ ਇਸ ਫੋਟੋ ਨੂੰ ਸ਼ੇਅਰ ਕੀਤਾ ਸੀ ਨਵੇਂ ਸਾਲ ਦੇ ਮੌਕੇ ਤੇ, ਜਿਸ ਤੋਂ ਬਾਅਦ ਇਹ ਫੋਟੋ ਵਾਇਰਲ ਹੋਈ ਤਾਂ ਲੋਕਾਂ ਦੇ ਵਿੱਚ ਗੁੱਸਾ ਭੜਕਣਾ ਵੀ ਲਾਜ਼ਮੀ ਸੀ। ਲਗਾਤਾਰ ਸਿੱਖ ਜਥੇਬੰਦੀਆਂ ਦਾ ਕਹਿਣਾ ਹੈ ਕਿ ਜੇਕਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਪੜ੍ਹਨਾ ਹੀ ਹੈ ਤਾਂ ਜੋ ਮਰਿਆਦਾ ਹੈ ਮਰਿਆਦਾ ਦੇ ਤਹਿਤ ਪੜ੍ਹਿਆ ਜਾਣਾ ਚਾਹੀਦਾ ਹੈ। ਜਿਸ ਤਰ੍ਹਾਂ ਨਾਲ ਥੱਲੇ ਧਰਤੀ ਤੇ ਬੈਠ ਕੇ ਪੜ੍ਹਨਾ ਚਾਹੀਦਾ ਸੀ ਤੇ ਪੂਰੀ ਮਰਿਆਦਾ ਦਾ ਪਾਲਣ ਕਰਨਾ ਚਾਹੀਦਾ ਸੀ, ਪਰ ਇਸ ਤਰ੍ਹਾਂ ਦੇ ਨਾਲ ਇਸ ਨੂੰ ਜਿਸ ਜਗ੍ਹਾ ਤੇ ਉਹ ਬੈਠੇ ਨੇ ਉਸ ਨੂੰ ਕੁਰਸੀ ਵੀ ਨਹੀਂ ਕਹਿ ਸਕਦਾ ਕਿਹਾ ਜਾ ਸਕਦਾ ਤੇ ਸਟੂਲ ਵੀ ਨਹੀਂ ਕਿਹਾ ਜਾ ਸਕਦਾ। ਤੇ ਬਿਲਕੁਲ ਜਿਸ ਤੋਂ ਬਾਅਦ ਲਗਾਤਾਰ ਜਿਹੜੇ ਸਿੱਖ ਜਥੇਬੰਦੀਆਂ ਨੇ, ਚਾਹੇ ਫਿਰ ਕਿਸਾਨ ਨੌਜਵਾਨਾਂ ਦੀ ਗੱਲ ਕਰੀਏ, ਕਿਸਾਨ ਜਥੇਬੰਦੀਆਂ ਨੇ, ਉਹਨਾਂ ਦਾ ਗੁੱਸਾ ਇਸ ਤੋਂ ਬਾਅਦ ਭੜਕ ਗਿਆ। ਲਗਾਤਾਰ ਆਪਣੇ ਵਿਵਾਦਿਤ ਬਿਆਨਾਂ ਦੇ ਕਾਰਨ ਤੇ ਆਪਣੇ ਕਾਰਨਾਮਿਆਂ ਕਾਰਨ ਬੀਜੇਪੀ ਆਗੂ ਇਹ ਜੋ ਹੈ ਵਿਵਾਦਾਂ ਵਿੱਚ ਰਹਿੰਦੇ ਨੇ। ਹੁਣ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਕਿਸਾਨੀ ਸੰਘਰਸ਼ ਹੈ, ਇਸ ਵਿਚਕਾਰ ਹੀ ਇਸੇ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ। ਹਾਲਾਂਕਿ ਇਹਨਾਂ ਘਟਨਾਵਾਂ ਦੇ ਪਿੱਛੇ ਕੀ ਕਾਰਨ ਹੈ ਔਰ ਕਿਉਂ ਇਸ ਤਰ੍ਹਾਂ ਦੀਆਂ ਘਟਨਾਵਾਂ ਲਗਾਤਾਰ ਪੰਜਾਬ ਦੇ ਵਿੱਚ ਵਾਪਰ ਰਹੀਆਂ ਨੇ, ਚਾਹੇ ਬੀਜੇਪੀ ਆਗੂਆਂ ਦੇ ਵਿਵਾਦਿਤ ਬਿਆਨ ਹੋਣ ਜਾਂ ਫਿਰ ਇਸ ਤਰ੍ਹਾਂ ਨਾਲ ਬੇਅਦਬੀ ਦੀਆਂ ਘਟਨਾਵਾਂ ਨੂੰ ਅੰਜਾਮ ਦੇਣਾ। ਹਾਲਾਂਕਿ ਪੰਜਾਬ ਦੇ ਵਿੱਚ ਲਗਾਤਾਰ ਬੇਅਦਬੀ ਦੀਆਂ ਘਟਨਾਵਾਂ ਵਾਪਰੀਆਂ ਨੇ, ਪਰ ਬੀਜੇਪੀ ਦੇ ਇੱਕ ਜ਼ਿੰਮੇਵਾਰ ਆਗੂ ਦੇ ਵੱਲੋਂ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇਣਾ ਕਾਫੀ ਜ਼ਿਆਦਾ ਸਵਾਲਾਂ ਦੇ ਘੇਰੇ ਵਿੱਚ ਹੈ।
ਵਾਈਨ ਦੇ ਗਲਾਸ
ਬਹਰਹਾਲ ਹੁਣ ਪੂਰੇ ਮਾਮਲੇ 'ਚ ਦੇਖਣਾ ਹੋਵੇਗਾ ਕਿ ਇਸ ਬੀਜੇਪੀ ਆਗੂ ਦੇ ਖਿਲਾਫ ਵੀ ਕੋਈ ਕਾਰਵਾਈ ਹੁੰਦੀ ਹੈ ਜਾਂ ਫਿਰ ਹਮੇਸ਼ਾ ਦੀ ਤਰ੍ਹਾਂ
ਵਾਈਨ ਦਾ ਗਲਾਸ
ਇਹਨਾਂ ਸਿੱਖ ਜਥੇਬੰਦੀਆਂ ਨੂੰ ਹੀ ਸਮਝਾ ਬੁਝਾ ਕੇ ਸ਼ਾਂਤ ਕਰਾ ਦਿੱਤਾ ਜਾਂਦਾ ਹੈ।
ਉਹ ਵੀ ਨਹੀਂ ਨਹੀਂ, ਬਹੁਤ ਹੋ ਗਿਆ।
ਹਾਲਾਂਕਿ ਜਿਹੜੀ ਸਭ ਤੋਂ ਵੱਡੀ ਗੱਲ ਸਾਹਮਣੇ ਆ ਰਹੀ ਹੈ ਇਸ ਦੌਰਾਨ ਕਿ ਹਾਂ, ਜੇਕਰ ਇਹ ਕਿਸਾਨ ਧਰਨਿਆਂ ਦੇ ਵਿੱਚ ਚੌਕੜੀ ਮਾਰ ਕੇ ਬੈਠਦੇ ਨੇ, ਹਾਲਾਂਕਿ ਕਿਸਾਨਾਂ ਦੇ ਖਿਲਾਫ ਲਗਾਤਾਰ ਇਹ ਵਿਵਾਦਤ ਬਿਆਨਬਾਜ਼ੀ ਕਰਦੇ ਰਹੇ ਨੇ, ਤੇ ਜੇਕਰ ਧਰਨਿਆਂ ਵਿੱਚ ਚੌਕੜੀ ਮਾਰ ਕੇ ਬੈਠਦੇ ਨੇ ਤਾਂ ਇਸ ਤਰ੍ਹਾਂ ਨਾਲ ਮਰਿਆਦਾ ਦਾ ਉਲੰਘਣ ਇਹਨਾਂ ਵੱਲੋਂ ਕਿਉਂ ਕੀਤਾ ਗਿਆ? ਪੂਰੇ ਸਵਾਲਾਂ ਦਾ ਜਵਾਬ ਹਾਲਾਂਕਿ ਕਦੋਂ ਮਿਲੇਗਾ, ਇਸ ਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ, ਪਰ ਭਾਜਪਾ ਆਗੂ ਦੀ ਇਸ ਸ਼ਰਮਨਾਕ ਹਰਕਤ ਤੋਂ ਬਾਅਦ ਲਗਾਤਾਰ ਸਿੱਖ ਜਥੇਬੰਦੀਆਂ, ਕਿਸਾਨ ਆਗੂਆਂ ਤੇ ਹੋਰ ਜ਼ਿਆਦਾ ਨੌਜਵਾਨਾਂ ਦੇ ਵਿੱਚ ਰੋਸ ਹੈ ਕਿ ਲਗਾਤਾਰ ਭਾਜਪਾ ਆਗੂਆਂ ਵੱਲੋਂ ਇਸ ਤਰ੍ਹਾਂ ਦੀਆਂ ਸ਼ਰਮਨਾਕ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। Daily post punjabi ਲਈ ਰਣਜੀਤ ਕੌਰ, ਧੰਨਵਾਦ।